ਦੇ ਆ ਵੀ ਸਾਡੇ ਬੇਟੇ ਦੀ ਹੈਲਪ ਕੀਤੀ ਜਾਏ ਕੋਈ ਨਾ ਕੋਈ ਇਹਨੂੰ ਨੌਕਰੀ ਕੁਝ ਵੀ ਸਾਡੇ ਪੈਸੇ ਚਾਹੇ ਵਾਪਸ ਹੋਣ ਚਾਹੇ ਨੌਕਰੀ ਮਿਲੇ ਬੇਟੇ ਨੂੰ ਕਿਉਂ ਸਾਡੀ ਜੋ ਵੀ ਜਾਇਦਾਦ ਸੀ ਪਹਿਲੀ ਸੀ ਜਿੰਨੀ ਵੀ ਅਸੀਂ ਸਭ ਕੁਝ ਵੇਚੜਿਆ ਵਾ ਹੁਣ ਇਸ ਟਾਈਮ ਸਾਡੇ ਕੋਲ ਕੁਝ ਨਹੀਂ ਆ ਸਾਡੇ ਮਕਾਨ ਵੀ ਜਿਹੜੇ ਆ ਉਹ ਵੀ ਵਿਕੇ ਆ ਤਾਂ ਅਸੀਂ ਹੁਣ ਕੁਝ ਨਹੀਂ ਇਸ ਟਾਈਮ ਤੇ ਕਰ ਸਕਦੇ ਤੇ ਨਾ ਸਾਡੇ ਕੋਈ ਹੈ ਹੀ ਆ ਤੇ ਸਾਡੇ ਬੇਟੇ ਦੀ ਹੈਲਪ ਹੋਣੀ ਚਾਹੀਦੀ ਸਾਡੇ ਪੈਸੇ ਚਾਹੇ ਵਾਪਸ ਹੋਣ ਜੈਸਾ ਦੇ ਬੇਟੇ ਨੂੰ ਕੋਈ ਨੌਕਰੀ ਕੁਝ ਮਿਲਣਾ ਚਾਹੀਦਾ ਜੇ ਇੱਕ ਕਿਹੜੀ ਮਾਤਾ ਵਾ ਵੀ ਜਿਹੜਾ ਆਪਣੇ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜੇ ਤੇ ਉਹਦਾ ਬੇਟਾ ਵਾਪਸ ਮੁੜ ਕੇ ਆ ਜੇ ਤਾਂ ਮਕਾਰ ਕੋਹਾਣੀ ਹੀ ਮੰਗਿਆ ਤਾਂ ਆਦੇ ਬੇਟੇ ਦੀ ਮਤਲਬ ਕੋਈ ਨੌਕਰੀ ਚਾਹੀਏ ਪੈਸੇ ਵਾਪਸ ਹੋਣ ਲਪਰੇ ਸਿੰਘਾ ਮੈਨੂੰ ਅੱਜ ਵਾਪਸੀ ਹੋਈ ਹੈ ਘਰ ਤੇ ਮੈਂ 1 ਸਾਲ ਹੋ ਗਿਆ ਘਰੋਂ ਤੁਰੇ ਨੂੰ ਤੇ ਲਗਭਗ ਖਰਚੇ ਦਾ ਖਾਬ ਹੀ ਹੁੰਦੇ ਰਹੇ ਆ ਤੇ ਮੈਨੂੰ ਇਨਸਾਫ ਚਾਹੀਦਾ ਕਿਉਂਕਿ ਏਜੰਟ ਨੇ ਮੈਨੂੰ ਉਤਲੀ ਡੌਂਕੀ ਦਾ ਕਹਿ ਕੇ ਮੈਨੂੰ ਥੱਲੇ ਦੀ ਡੌਂਕੀ ਰਾਈ ਪਨਾਮਾ ਰਾਈ ਕੱਲਿਆ ਜੋ ਕਿ ਬਿਲਕੁਲ ਸਾਡੇ ਲਈ ਸੇਵ ਨਹੀਂ ਸੀ ਉੱਥੇ ਸਾਨੂੰ ਕੋਈ ਨਾ ਕੋਈ ਡੌਂਕਰ ਮਾਰਦਾ ਰਿਹਾ ਸਾਡੇ ਨਾ ਮੁੰਡੇ ਹੈਗੇ ਸੀ ਉਹਨਾਂ ਦੇ ਗੋਡੇ ਤੱਕ ਟੁੱਟ ਗਏ ਨੇ ਤੇ ਇਸ ਲਈ ਸਾਨੂੰ ਇਨਸਾਫ ਚਾਹੀਦਾ ਤੇ ਭਾਜੀ ਪਨਾਮਾ ਚ ਆਉਣ ਦਾ ਸਾਨੂੰ ਬਹੁਤ ਖਤਰਾ ਆ ਰਿਹਾ ਅਸੀਂ ਸੱਪਾਂ ਦੇ ਵਿੱਚ ਸੌਂਦੇ ਨੇ ਸੱਪ ਮਗਰਮਚ ਹੋਰ ਬਹੁਤ ਜਾਨਵਰ ਸੀ ਜਿਨ੍ਹਾਂ ਕੋ ਅਸੀਂ ਬੱਚ ਬਚਾ ਕੇ ਜਿਉਂਦੇ ਰਹੇ ਤੇ ਬਾਕੀ ਗਾਂ ਪਨਾਮਾ ਤੋਂ ਸਾਨੂੰ ਮਕਸੀਕੋ ਤੱਕ ਬਹੁਤ ਔਖੇ ਤਰੀਕੇ ਨਾਲ ਲੈ ਜਾਂਦੇ ਲੈ ਕੇ ਜਾਇਆ ਕਿ ਜਿਵੇਂ ਕੰਟੇਨਰਾਂ ਚ ਬੰਦ ਕਰਕੇ ਕਿ ਸਾਨੂੰ ਖਾਣ ਪੀਣ ਨੂੰ ਕੀ ਬਾਥਰੂਮ ਕਮਰ ਤੱਕ ਜਾਣੇ ਹੀ ਦਿੰਦਾ ਜੇ ਜੇ ਅੱਗੋਂ ਡੌਂਕਰਾਂ ਨੂੰ ਕਹਿੰਨੇ ਸੀ ਕਿ ਸਾਨੂੰ ਬਾਹਰ ਲੈ ਜਾਓ ਬਾਥਰੂਮ ਕੋਲ ਜਾਂ ਕੁਝ ਵੀ ਸਾਨੂੰ ਅੱਗੋਂ ਮਾਰਦੇ ਸੀ ਵਿੱਚ ਮੁੰਡੇ ਇਦਾਂ ਦੇ ਨੇ ਜਿਨ੍ਹਾਂ ਦੇ ਡੌਂਕਰਾਂ ਨੇ ਮਾਰ ਕੇ ਸਿਰ ਖੋਲੇ ਨੇ ਕਿ ਤੁਸੀਂ ਸਾਨੂੰ ਕਿਹਾ ਕਿਉਂ ਇਸ ਹਾਲਾਣਾ ਅਸੀਂ ਥਿੱਕੋ ਤੱਕ ਪਹੁੰਚੇ ਆਂ ਭਾਜੀ ਲਗਭਗ 50 ਲੱਖ ਰੁਪਇਆ ਦਿੱਤਾ ਗਿਆ ਵਾ ਤੇ 70 ਲੱਖ ਦੀ ਗੱਲ ਸੀ ਤੇ ਭਾਜੀ ਅਸੀਂ 27 ਜਨਵਰੀ ਨੂੰ ਅਮਰੀਕਾ ਪਹੁੰਚ ਗਏ ਆਂ ਤੇ 20 ਫਰਵਰੀ ਨੂੰ ਸਾਡੀ ਵਾਪਸੀ ਹੋ ਗਈ ਹੈ ਹਾਂਜੀ ਪਾਜੀ ਸਾਨੂੰ 10-11 ਵਜੇ ਸਾਨੂੰ ਕੈਂਪ ਵਿੱਚੋਂ ਕੱਢ ਲਿਆ ਕਮਰੇਆਂ ਵਿੱਚੋਂ ਪਾਜੀ ਸਾਨੂੰ ਉਦੋਂ ਹੀ ਬਾਹਰ ਕੱਢ ਗਏ ਸਾਡੇ ਹੱਥ ਕਰੀਆਂ ਆਸ ਇਸ ਤਰੀਕੇ ਨਾਲ ਬੰਨਤੀਆਂ ਸੀ ਤੇ ਸਾਨੂੰ ਬਹਾਲਸ ਰਿਆ ਸੀ ਸਾਨੂੰ ਇਦਾਂ ਬੱਸੇ ਲੈ ਗਏ ਬੱਸੇ ਵੀ ਪਾਜੀ 3 ਦਿਨ ਲਗਾਤਾਰ ਇਸ ਤਰੀਕੇ ਨਾਲ ਸਫ਼ਰ ਕਰਦੇ ਰਹੇ ਆ ਤੇ ਪਾਜੀ ਜੇ ਤੁਹਾਨੂੰ ਕਹੀਏ ਖਾਣ ਪੀਣ ਦਾ ਖਾਣ ਪੀਣ ਦਾ ਪਾਜੀ ਮਠੀਆਂ ਜੀ ਹੁੰਦੀਆਂ ਜਿਹੜੀਆਂ ਕਿ ਬਹੁਤ ਸਖਤ ਸਨ ਖਾਂਦੇ ਪਾਜੀ ਗਲੇ ਨੂੰ ਲੱਗਦੀਆਂ ਸੀ ਇੱਕ हिसाब ਦਾ ਸਾਨੂੰ ਨਾ ਖਾਣ ਦੇ ਬਰਾਬਰ ਸੀ ਹੁਣ ਅਸੀਂ ਇਦਾਂ ਪਾਜੀ ਪਾਣੀ ਪੀ ਕੇ ਮੜਾ ਮੋਡਾ ਗੁਜ਼ਾਰਾ ਕਰਕੇ ਫਿਰ ਇੱਥੇ ਤੱਕ ਆਏ ਆ ਇੱਥੇ ਆ ਕੇ ਸਾਨੂੰ ਅੰਮ੍ਰਿਤਸਰ ਰੋਟੀਨ ਖਾਣ ਨੂੰ ਮਿਲੀ ਹੈ ਹਾਂਜੀ ਸੋ ਫਿਰ ਸਰਕਾਰ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਰਿਸੀਵ ਕੀਤਾ ਸਾਨੂੰ ਰੋਟੀ ਪਾਣੀ ਦਿੱਤੀ ਬਿਠਾ ਕੇ ਤੇ ਹੋਰ ਥੋੜੀ ਬਹੁਤ ਗੱਲਬਾਤ ਕੀਤੀ ਸਾਡੇ ਨਾਲ ਕਿ ਕੀ ਹੋਇਆ ਪ੍ਰੈਸ ਵਾਲਿਆਂ ਨਾਲ ਕੀ ਗੱਲਬਾਤ ਹੋਈ ਗੱਲਬਾਤ ਕੀਤੀ ਮੈਂ ਜ਼ਿਆਦਾ ਕੁਝ ਤੇ ਨਹੀਂ ਕਹਿਣਾ ਚਾਹੁੰਦਾ ਪਰ ਮੈਂ ਇੰਨਾ ਕਹਿਣਾ ਚਾਹਾਂਗਾ ਕਿ ਮੇਰੀ ਜਿਹੜੀ ਰਾਸ਼ੀ ਹੈ ਮੈਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਏਜੰਟ ਦੇ ਕਾਰਵਾਈ ਉਹ ਸਰਕਾਰ ਜਾਂਦੇ ਸਰਕਾਰ ਨੇ ਕੀ ਕਰਨਾ ਕੀ ਨਹੀਂ ਮੈਨੂੰ ਮੇਰੇ ਪੈਸੇ ਦਵਾਈ ਜਾਣ ਮੇਰੀ ਮਜਦ ਕੀਤੀ ਜਾਏ ਮੈਂ ਹੋਰ ਕੁਝ ਨਹੀਂ ਚਾਹੁੰਦਾ ਜਾਂ ਮੈਨੂੰ ਕੋਈ ਨੌਕਰੀ ਦਵਾਈ ਜਾਏ ਕਿ ਮੈਂ ਤੁਹਾਨੂੰ ਆਪਣੀ ਗੱਲ ਦੱਸਣਾ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਮੇਰੇ ਪਰਿਵਾਰ ਚ ਮੇਰੇ ਦਾਦਾ ਜੀ ਫੌਜੀ ਨੇ ਅੱਗੋਂ ਮੇਰੇ ਤਾਇਆ ਜੀ ਦੇ ਬੇਟਾ ਵੀ ਫੌਜੀ ਆ ਤੇ ਅੱਗੋਂ ਮੇਰੇ ਸ਼ਰੀਕੇ ਚ ਮੇਰਾ ਇੱਕ ਹੋਰ ਵੀਰ ਉਹ ਵੀ ਫੌਜ ਚ ਨੇ ਤੇ ਪਾਜੀ ਮੈਨੂੰ ਵੀ ਬਹੁਤ ਸ਼ੌਂਕ ਸੀ ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਵੀ ਫੌਜ ਚ ਭਰਤੀ ਹੋਣਾ ਮੈਂ ਪਾਜੀ 10ਵੀਂ ਚ ਮੈਂ ਇੱਕ ਹਸਬ ਦੀ ਤਿਆਰੀ ਸ਼ੁਰੂ ਸ਼ੁਰੂ ਕਰਨੀ ਸ਼ੁਰੂ ਕਰਤੀ ਸੀ ਉਸ ਤੋਂ ਬਾਅਦ ਕਿ ਜਦੋਂ ਆ ਖਬਰ ਆਈ ਹੈ ਕਿ 4 ਸਾਲ ਦੀ ਨੌਕਰੀ ਹੈ ਤੇ ਪਾਜੀ ਹੁਣ ਅਸੀਂ 4 ਸਾਲ ਦੀ ਨੌਕਰੀ ਚ ਕੀ ਕਰਾਂਗੇ 4 ਸਾਲ ਦੀ ਨੌਕਰੀ ਚ ਨਾ ਸਾਨੂੰ ਕੋਈ ਫਾਇਦਾ ਨਾ ਕੁਝ ਕਰ ਸਕਦੇ ਇੱਕ ਹਸਬ ਦੇ ਸਾਡੇ ਸਰੀਰ ਗਾਲਦੇ ਆ ਪਾਜੀ ਤੁਸੀਂ ਉਹ ਪਿੱਛੇ ਦੀ ਉਹ ਵੀ ਵੀਡੀਓ ਆਈ ਹੋਣੀ ਹੈ ਕਿ 4 ਸਾਲ ਦੀ ਨੌਕਰੀ ਚ ਇੱਕ ਮੁੰਡਾ ਸ਼ਹੀਦ ਹੋਇਆ ਉਹ ਚ ਮੋਦੀ ਸਰਕਾਰ ਨੇ ਕੁਝ ਨਹੀਂ ਕੀਤਾ ਜੋ ਵੀ ਜਦ ਤੱਕ ਸਾਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਕੀਤਾ ਜੋ ਵੀ ਮੁਆਵਜ਼ਾ ਦਿੱਤਾ ਹੁਣ ਭਾਜੀ ਇਹ ਚ ਅਸੀਂ ਕੀ ਕਰੀ ਅਸੀਂ ਬਾਹਰ ਦਾ ਰੂਟ ਲੱਭਣਾ ਹੋਰ ਕੀ ਕਰੀਏ ਇੱਥੇ ਭਾਜੀ ਬਹੁਤ ਜਿਆਦਾ ਨੇ ਉੱਥੇ ਘਟੋ ਘਟ ਵੀ 8 ਬਰ 8 ਬਰਗਾ ਨੇ ਤੇ 8 ਬਰਗਾ ਚ ਇੱਕ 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 ਬਰਗ ਚ 4 4 ਕਮਰੇ ਨੇ ਕਿਉਂ 4 4 ਕਮਰੇ ਲਾ ਲੋ ਆਪਣੇ ਆਪ ਹਿਸਾਬ ਕੀ ਅਹੀਂ ਇੱਕ ਕਮਰੇ ਦੇ ਚਾਰੀ ਜਾਂਨੇ ਹਨ ਤੇ 40 ਤੇ ਆਪੇ ਲਾ ਲੋ ਕਿ ਘਟੋ ਘੜ 2 4000 ਤੇ ਇੱਥੇ ਹੋਏਗਾ ਹੀ ਬੰਦਾ ਹੁਣ ਕਿੰਨੇ ਆਉਣਗੇ ਇਹ ਤੁਸੀ ਆਪੇ ਹਿਸਾਬ ਲੱਗੇਗਾ